Students, GILL STUDIES YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਸਟੂਡੈਂਟ, ਜਿਵੇਂ ਕਿ ਕੱਲ ਆਪਾਂ ਇੱਕ ਨੋਟੀਫਿਕੇਸ਼ਨ ਪਾਇਆ ਸੀ ਜੇ ਉਹਦੇ ਵਿੱਚ ਮੈਰੀਟੋਰੀਅਸ ਸਕੂਲ ਅਤੇ ਸਕੂਲ ਆਫ ਐਮੀਨੈਂਸ ਦੇ ਸਟੂਡੈਂਟਸ ਲਈ, ਠੀਕ ਹੈ, ਉਹਨਾਂ ਦੇ ਵਿੱਚ ਆਪਣੀ ਸੀਟ ਰੱਦ ਕਰਵਾ ਕੇ ਤਾਂ ਜੋ ਬੱਚੇ ਮੈਰੀਟੋਰੀਅਸ ਸਕੂਲ ਤੋਂ ਐਮੀਨੈਂਸ ਵਿੱਚ ਜਾਣਾ ਚਾਹੁੰਦੇ ਸੀ ਅਤੇ ਸਕੂਲ ਆਫ ਐਮੀਨੈਂਸ ਤੋਂ ਮੈਰੀਟੋਰੀਅਸ ਸਕੂਲ ਵਿੱਚ ਜਾਣਾ ਚਾਹੁੰਦੇ ਸੀ, ਤਾਂ ਉਹਨਾਂ ਲਈ ਆਪਾਂ ਸਟੂਡੈਂਟ ਕੱਲ੍ਹ ਇੱਕ ਨੋਟੀਫਿਕੇਸ਼ਨ ਆਇਆ ਸੀ ਜੋ ਬੋਰਡ ਵੱਲੋਂ ਆਪਾਂ ਪਾਇਆ ਸੀ, ਠੀਕ ਹੈ, ਤਾਂ ਉਹ ਤੁਸੀਂ ਡਿਟੇਲ ਦੇਖ ਹੀ ਲਈ ਹੋਣੀ ਹੈ। ਤਾਂ ਅੱਜ ਸਟੂਡੈਂਟ ਇੱਕ ਹੋਰ ਨੋਟੀਫਿਕੇਸ਼ਨ ਨਵਾਂ ਜਾਰੀ ਕੀਤਾ ਗਿਆ ਹੈ, ਠੀਕ ਹੈ, ਮੈਰੀਟੋਰੀਅਸ ਸਟੂਡੈਂਟਸ ਆਫ ਪੰਜਾਬ ਲਈ। ਤਾਂ ਇੱਕ ਇਕੱਲਾ ਸਟੂਡੈਂਟ ਮੈਰੀਟੋਰੀਅਸ ਸਕੂਲ ਦੇ ਬੱਚੇ ਨੇ ਜੋ, ਠੀਕ ਹੈ, ਉਹਨਾਂ ਲਈ ਇਹ ਨੋਟੀਫਿਕੇਸ਼ਨ ਹੈ। ਤਾਂ ਉਹ ਆਪਾਂ ਇਹ ਕੀ ਕੁਛ ਹੈ ਇਹਦੇ ਵਿੱਚ ਪੂਰਾ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ, ਠੀਕ ਹੈ। ਤਾਂ ਜਿਵੇਂ ਤੁਸੀਂ ਦੇਖ ਰਹੇ ਹੋ ਸਟੂਡੈਂਟ, ਮੈਰੀਟੋਰੀਅਸ ਸਟੂਡੈਂਟ ਆਫ ਪੰਜਾਬ, ਉਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਨਤਕ ਸੂਚਨਾ ਪੱਤਰ ਪਾਇਆ ਗਿਆ ਹੈ ਤੇ ਮਿਤੀ ਵੀ ਤੁਸੀਂ ਦੇਖ ਰਹੇ ਹੋ ਸਟੂਡੈਂਟ 4/6, ਯਾਨੀ ਕਿ ਅੱਜ ਹੀ ਆਇਆ ਹੈ ਸਟੂਡੈਂਟ, New Notification ਹੈ, ਠੀਕ ਹੈ। ਤਾਂ ਇਹਦੇ ਵਿੱਚ ਕੀ ਦਿੱਤਾ ਹੋਇਆ ਆਪਾਂ ਤੁਹਾਨੂੰ ਫੁੱਲ ਡਿਟੇਲ 'ਚ ਦੱਸਦੇ ਹਾਂ। ਦੇਖੋ, ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤੀ ਗਈ ਜਨਤਕ ਸੂਚਨਾ ਨੰਬਰ ਇਹ 8 ਤੇ 30/4/5 ਤੋਂ ਲਗਾਤਾਰਤਾ ਦੀ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਮੈਰੀਟੋਰੀਅਸ ਸਕੂਲਾਂ ਲਈ ਦਾਖਲੇ ਹਿੱਤ 5/6 ਨੂੰ ਹੋਣ ਵਾਲੀ ਕਾਉਂਸਲਿੰਗ ਸੰਬੰਧੀ ਦਫ਼ਤਰ NCERT ਵੱਲੋਂ ਜਾਰੀ ਜਨਤਕ ਸੂਚਨਾ ਨੰਬਰ, ਠੀਕ ਹੈ, ਮਿਤੀ 3/6 ਅਨੁਸਾਰ, ਯਾਨੀ ਕਿ ਕੱਲ੍ਹ ਤੋਂ ਸਟੂਡੈਂਟ ਜੋ ਵਿਦਿਆਰਥੀ ਸੀਟ ਰੱਦ ਕਰਵਾਉਣ ਚਾਹੁੰਦੇ ਹਨ, ਠੀਕ ਹੈ, ਉਹਨਾਂ ਲਈ ਅਰਜ਼ੀਆਂ ਪੱਤਰ ਦਿੱਤੀਆਂ ਜਾਣੀਆਂ ਨੇ। ਜਿਵੇਂ ਕਿ ਉਹ ਆਪਣੀਆਂ ਅਰਜ਼ੀਆਂ ਮਿਤੀ 5/6 ਤੋਂ, ਠੀਕ ਹੈ, ਦੇਖੋ 5/6 ਤੱਕ ਸੰਬੰਧਿਤ ਮੈਰੀਟੋਰੀਅਸ ਸਕੂਲ ਅਤੇ ਸਕੂਲ ਆਫ ਐਮੀਨੈਂਸ ਵਿੱਚ ਜਮ੍ਹਾਂ ਕਰਵਾ ਸਕਦੇ ਹਨ, ਠੀਕ ਹੈ। ਤੇ ਇਹ ਸੀ ਸਟੂਡੈਂਟ ਤੁਹਾਡੇ ਲਈ ਕੁਛ ਇਨਫੋਰਮੇਸ਼ਨ, ਠੀਕ ਹੈ, ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਲੈਣ ਲਈ ਆਪਾਂ ਜੋ ਵੀ ਨੋਟੀਫਿਕੇਸ਼ਨ ਆਇਆ ਕਰੂਗਾ ਅਪਲੋਡ ਕਰਦੇ ਰਹਾਂਗੇ। ਤਾਂ ਜਿਹੜੇ ਸਟੂਡੈਂਟਸ ਨਵੇਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸਟੂਡੈਂਟ, ਤਾਂ ਜੋ ਆਉਣ ਵਾਲੀ ਹਰ ਇੱਕ ਕਲਾਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟਸ ਨੈਕਸਟ ਕਲਾਸ ਦੇ ਵਿੱਚ। Thanks for watching video and all the best.